ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the time TV India, ਮੈਂ ਹਾਂ ਅਮਨਦੀਪ ਸਿੰਘ ਮੱਲੀ। ਅੱਜ ਅਸੀਂ ਪਹੁੰਚੇ ਜੀ ਮਕਬੂਲਪੁਰਾ ਇਲਾਕੇ ਵਿੱਚ, ਜਿੱਥੇ ਆਲ ਇੰਡੀਆ ਸ਼ਡਿਊਲਡ ਕਾਸਟ ਫੈਡਰੇਸ਼ਨ ਦੇ ਪ੍ਰ- ਗੁਰ- ਪ੍ਰਧਾਨ ਗੁਰਦਿਆਲ ਸਿੰਘ ਕਲਿਆਣ ਵੱਲੋਂ ਇੱਕ ਕੈਂਪ ਲਗਾਇਆ ਗਿਆ, ਜਿਸ ਵਿੱਚ ਇਸ਼ਰਮ ਕਾਰਡ, ਆਯੁਸ਼ਮਾਨ ਕਾਰਡ ਬਣਾਏ ਜਾ ਰਹੇ ਆ। ਉਹ ਗੱਲਬਾਤ ਕਰਦੇ ਆ ਪ੍ਰਧਾਨ ਸਾਹਿਬ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਸਰ। ਹਾਂਜੀ ਸਰ, ਜਿਹੜਾ ਅੱਜ ਕੈਂਪ ਲਗਾਇਆ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਭਾਈ, ਇਹ ਆਲ ਇੰਡੀਆ ਸ਼ਡਿਊਲਡ ਕਾਸਟ ਫੈਡਰੇਸ਼ਨ ਵੱਲੋਂ ਕੈਂਪ ਲਗਾਇਆ ਗਿਆ ਵਾ। ਇਹ ਸਮਾਜਿਕ ਭਲਾਈ ਦੇ ਕੰਮ ਅਸੀਂ ਕਰਦੇ ਰਹਿੰਦੇ ਹਾਂਗੇ ਜਥੇਬੰਦੀ ਵੱਲੋਂ ਸਮੇਂ-ਸਮੇਂ ਤੇ। ਇਹ ਅੱਗੇ ਵੀ ਜਿਸ ਤਰ੍ਹਾਂ ਅਬ ਰਾਸ਼ਨ ਕਾਰਡ ਆ ਜਾਂ ਹੋਰ ਸਹੂਲਤਾਂ ਆਉਂਦੀਆਂ ਸੈਂਟਰ ਗੌਰਮੈਂਟ ਵੱਲੋਂ, ਪੰਜਾਬ ਸਰਕਾਰ ਵੱਲੋਂ, ਅਸੀਂ ਕੈਂਪ ਲਾਉਣੇ ਹੈਗੇ, ਜੋ ਜ਼ਰੂਰਤਮੰਦ ਪਰਿਵਾਰਾਂ ਦੇ ਫਾਰਮ ਭਰੇ ਜਾਂਦੇ ਹੈਗੇ। ਇੱਥੇ ਫ੍ਰੀ ਸੇਵਾ ਕਰੀਦੀ ਸਾਡੀ ਪੂਰੀ ਟੀਮ ਵੱਲੋਂ, ਕਿਸੇ ਕੋਲ ਕੋਈ ਪੈਸਾ ਨਹੀਂ ਲਿਆ ਜਾਂਦਾ। ਲੇਕਿਨ ਪੰਜਾਬ ਸਰਕਾਰ ਨਾਲ ਮੇਰੀ ਬੇਨਤੀ ਹੈਗੀ, ਜੋ ਜ਼ਰੂਰਤਮੰਦ ਪਰਿਵਾਰਾਂ ਨੂੰ ਇਹਨਾਂ ਸਕੀਮਾਂ ਨਾਲ ਤੇ ਠੱਗਦੇ ਆ, ਉਹ ਦੁਕਾਨਦਾਰੀਆਂ ਬੰਦ ਕਰਨੀਆਂ ਚਾਹੀਦੀਆਂ, ਕਿਉਂਕਿ ਸਾਰੇ ਸਲਿਮ ਏਰੀਆ ਇੱਥੇ ਤੇ ਘਰਾਂ ਚੋਂ ਕੰਮ ਕਰਨ ਜਾਂਦੀਆਂ ਬੀਬੀਆਂ, ਕੋਈ ਫੈਕਟਰੀ, ਕੋਈ ਕਿਤੇ ਜਾਂ ਕਿਸ ਤਰ੍ਹਾਂ ਦਿਹਾੜੀ ਤੋੜ ਕੇ ਫਾਰਮ ਭਰਾਉਂਦੀਆਂ ਤੇ ਇੱਕ ਉਹਨਾਂ ਨੂੰ ਸਹੂਲਤ ਦੇ ਨਾਂ ਤੇ ਠੱਗਿਆ ਜਾਂਦਾ ਵਾ।
ਤੇ ਸਰ, ਜਿਸ ਤਰ੍ਹਾਂ ਕਈ ਲੋਕਾਂ ਨੂੰ ਨਹੀਂ ਪਤਾ ਲੱਗ ਪਾ ਰਿਹਾ ਤੇ ਕਈ ਜਿਹੜੇ ਇਸ ਸਕੀਮਾਂ ਤੋਂ ਵਾਂਝੇ ਰਹਿ ਜਾਂਦੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਜਾਗਰੂਕਤਾ ਵਾਸਤੇ ਕੀ ਕਰਨਾ ਚਾਹੀਦਾ ਸਰਕਾਰ?
ਵੀਰ ਜੀ, ਸਾਡੀ ਟੀਮ ਪੂਰੀ ਤਕਰੀਬਨ ਸਮੇਂ-ਸਮੇਂ ਨਾਲ ਸਭ ਨੂੰ ਆਗਾਹ ਕਰਦੀ ਰਹਿੰਦੀ ਹੈਗੀ, ਜਿਹਦੇ ਨਾਲ ਕੋਈ ਜਾਣਕਾਰੀ ਦਈਏ ਔਰ ਉਹਨਾਂ ਫਾਰਮ ਭਰੀ ਦੇ ਦਫ਼ਤਰੇ ਵੀ ਜਮ੍ਹਾਂ ਕਰਾਈ ਦੇ ਹੈਗੇ ਕਿ ਜੋ ਉਹਨਾਂ ਸਮੇਂ ਸਿਰ ਉਹਨਾਂ ਨੂੰ ਸਹੂਲਤ ਦਾ ਲਾਭ ਮਿਲ ਸਕੇ। ਅੰਬੇਦਕਰ ਸਾਹਿਬ ਜੀ ਨੇ ਸਾਨੂੰ ਸੰਵਿਧਾਨ ਦੇ ਵਿੱਚ ਅਧਿਕਾਰ ਦਿੱਤੇ ਨੇ ਆਰਟੀਕਲ ਉੱਨੀ ਦੇ। ਜੇ ਕੋਈ ਸਾਡੀ ਸਮੱਸਿਆ ਹੱਲ ਨਹੀਂ ਹੁੰਦਾ ਤਾਂ ਅਸੀਂ ਧਰਨਾ ਪ੍ਰਦਰਸ਼ਨ ਕਰ ਸਕਦੇ ਹਾਂ, ਉਹ ਸਾਨੂੰ ਅਧਿਕਾਰ ਆ। ਕੋਈ ਪ੍ਰਸ਼ਾਸਨ ਸਾਨੂੰ ਉਹ ਤੋਂ ਨਹੀਂ ਰੋਕ ਸਕਦਾ। ਜੇ ਰੋਕਦਾ ਵਾ ਤੇ ਸੰਵਿਧਾਨ ਦੇ ਮੁਤਾਬਕ ਫਿਰ ਅਸੀਂ ਵੀ ਉਹਨਾਂ ਨੂੰ ਉਹਦਾ ਮੂੰਹ ਤੋੜ ਜਵਾਬ ਦੇ ਸਕਦੇ ਹਾਂਗੇ ਕਾਨੂੰਨਨ, ਜਿਹਦੇ ਵਾਸਤੇ ਸਾਡੀ ਸੰਸਥਾ ਨੇ ਐਡਵੋਕੇਟ ਵੀ ਨਾਲ ਰੱਖੇ ਹੈਗੇ। ਸਮੇਂ-ਸਮੇਂ ਨਾਲ ਸਾਡੀ ਉਹ ਗਾਈਡ ਵੀ ਕਰਦੇ, ਜਿੱਥੇ ਲੋ- ਲੋੜ ਹੈਗੀ ਸਾਨੂੰ ਕਾਨੂੰਨੀ ਮਾਹਰਾਂ ਦੇ ਕੋਲੋਂ ਸਲਾਹ ਲੈਣ ਦੀ।
ਤੇ ਸਰ, ਜਿਹੜਾ ਅੱਜ ਜਿਹੜਾ ਕੈਂਪ ਲਗਾਇਆ ਗਿਆ, ਇਹ ਆਉਂਦੇ ਸਮੇਂ ਦੇ ਵਿੱਚ ਹੋਰ ਵੀ ਲਗਾਏ ਜਾਣਗੇ?
ਇਹ ਜੀ ਅੱਗੇ ਤੋਂ ਜਿਹੜੇ ਚੱਲਦਾ ਹੀ ਰਹੇਗਾ ਨਿਰੰਤਰ ਸਾਡਾ ਪ੍ਰੋਗਰਾਮ ਲਗਾਤਾਰ, ਕੋਈ ਨਾ ਕੋਈ ਨਾ ਕੋਈ ਕੋਈ ਯੋਜਨਾ ਸੈਂਟਰ ਗੌਰਮੈਂਟ, ਪੰਜਾਬ ਗੌਰਮੈਂਟ ਲਈ ਆਉਂਦੀ ਹੈਗੀ ਤੇ ਅਸੀਂ ਉਹਨੂੰ ਸੰਗਤ ਦੇ ਘਰ ਘਰ ਪਹੁੰਚਾਈਦਾ ਤੇ ਸੰਗਤ ਨੂੰ ਇਸ ਦਾ ਲਾਭ ਮਿਲ ਸਕੇ। ਜੋ ਵਿੱਚ ਦਲਾਲੀ ਕਰਦੇ ਨੇ ਕੁਝ ਪਰਸੈਂਟ ਲੋਕ ਪਰਿਵਾਰਾਂ ਦੇ ਨਾਲ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੀਦੀ ਵੀ ਉਹ ਮਿਹਨਤੀ ਪਰਿਵਾਰ ਨੇ ਤੇ ਉਹ ਠੱਗੀਆਂ ਤੋਂ ਬਚ ਸਕਣ।
ਤੇ ਇਸੇ ਦੇ ਨਾਲ ਅ, ਗੱਲਬਾਤ ਕਰਾਂਗੇ, ਇੱਥੇ ਮੌਜੂਦ ਨੇ ਭਾਈ ਹੁਣੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਜੀ ਸਰ, ਕੀ ਕਹਿਣਾ ਚਾਹੋਗੇ ਕੈਂਪ ਬਾਰੇ?
ਹਾਂਜੀ ਹਾਂਜੀ।
ਕੈਂਪ ਬਾਰੇ ਕੀ ਕਹਿਣਾ ਚਾਹੋਗੇ?
ਕੈਂਪ ਜੀ, ਪਹਿਲੇ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੈਂਪ ਵਾਲੇ ਸਾਡੀ ਟੀਮ ਦੇ ਬਹੁਤ ਵਧੀਆ ਸਹਿਯੋਗ ਨਾਲ ਕੈਂਪ ਲਵਾਇਆ ਆ। ਇੱਦਾਂ ਹੀ ਕੈਂਪ ਲੱਗਦੇ ਰਹਿਣਗੇ ਤੇ ਅ, ਜਨਤਾ ਦੀ ਸੇਵਾ ਕਰਦੇ ਰਵਾਂਗੇ। ਇੰਨਾ ਕੁ ਬੋਲਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਸੀ All India Scheduled Caste Federation ਦੇ ਪ੍ਰਧਾਨ ਗੁਰਦਿਆਲ ਸਿੰਘ ਕਲਿਆਣ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਜਿਹੜੀਆਂ ਸਰਕਾਰ ਦੇ ਵੱਲੋਂ ਜਿਹੜੀਆਂ ਸਕੀਮਾਂ ਆਉਂਦੀਆਂ ਨੇ, ਉਹ ਜਨਤਾ ਨੂੰ ਇਸੇ ਹੀ ਪ੍ਰੋਵਾਈਡ ਕਰਵਾਈਆਂ ਜਾਣਗੀਆਂ। ਹਾਂਜੀ, ਤੇ ਮੈਡਮ ਵੀ ਇੱਥੇ ਪਹੁੰਚੇ ਨੇ, ਮੈਡਮ ਨਾਲ ਗੱਲ ਕਰਦੇ ਹਾਂ। ਹਾਂਜੀ ਮੈਡਮ, ਕਿਹੜਾ ਕਾਰਡ ਬਣਵਾਉਣ ਆਏ ਹੋ?
ਮੈਂ ਰਸੋਈ ਕਾਰਡ ਬਣਵਾਉਣ ਆਈ ਹਾਂ, ਸਾਨੂੰ ਖਰਚਾ ਖੁਰਚਾ ਨਹੀਂ ਮਿਲਦਾ ਵੀ।
ਤੇ ਤੁਹਾਡਾ ਜਿਹੜਾ ਰਾਸ਼ਨ ਕਾਰਡ ਉਹ ਬਣਿਆ ਹੋਇਆ ਹੈ?
ਰਾਸ਼ਨ ਕਾਰਡ ਬਣਿਆ ਵਾ, ਪਰ ਸਾਡੀ ਸੋਨੂੰ ਕੋ ਕਣਕ ਮਿਲਦੀ ਆ, ਸਾਲ ਕੀ ਦਿੱਤੀ, ਉਸ ਤੋਂ ਬਾਅਦ ਬਹੁਤ ਖਰਾਬ ਕਰਦਾ ਸਾਨੂੰ।
ਜਿਹੜੀ ਮਤਲਬ ਕਿ ਸਰਕਾਰੀ ਕਣਕ ਆਉਂਦੀ ਹੈ, ਤੁਹਾਨੂੰ ਸਾਲ 'ਚ ਇੱਕ ਦੋ ਵਾਰੀ ਮਿਲਦੀ, ਉਹ ਵੀ ਖਰਾਬ ਕਰਕੇ ਦਿੱਤੀ ਜਾਂਦੀ ਹੈ।
ਹਾਂਜੀ, ਗੇੜੇ ਬੜੇ ਲਾਉਣੇ ਪੈਂਦੇ ਮੈਨੂੰ ਉਹਦੇ ਵੱਲ। ਕਈ ਵਾਰ ਤਾਂ ਦਿੰਦਾ ਨਹੀਂ ਹੈ ਨਾ, ਤਿੰਨ ਚਾਰ ਪੰਜ ਪੰਜ ਛੇ ਛੇ ਮਹੀਨੇ ਕੱਢ ਹੀ ਦਿੰਦਾ ਜਾਂ।
ਤੇ ਕਿਹੜਾ ਡਿਪੂ ਕਿਹੜਾ ਪੈਂਦਾ ਜੀ ਤੁਹਾਡਾ?
ਮੈਨੂੰ ਡੀਪੂ ਦੇ ਨਾਂ ਦਾ ਤੈਨੂੰ ਪਤਾ ਵੀ ਇੱਧਰ ਹੈਗਾ ਵਾ ਕਰਜ਼ੇ ਦਫ਼ਤਰ ਲਾਗੇ ਸੋਨੂੰ ਦਾ ਡੀਪੂ, ਉੱਥੋਂ ਲਿਆਉਂਦੇ।
ਠੀਕ ਹੈ ਜੀ। ਤੇ ਮੈਡਮ, ਅੱਜ ਜਿਹੜੇ ਅ, ਕਾਰਡ ਬਣਵਾਏ ਜਾ ਰਹੇ ਆ, ਕਿਸ ਤਰ੍ਹਾਂ ਦੇਖਦੇ ਹੋ, ਮਤਲਬ ਕਿ ਇਸ ਤਰ੍ਹਾਂ ਅ, ਜਿਹੜੀਆਂ ਸੁਵਿਧਾਵਾਂ ਜਿਹੜੀਆਂ ਗੁਰਦਿਆਲ ਜੀ ਵੱਲੋਂ ਅੱਜ ਕੈਂਪ ਲਗਾ ਕੇ ਜਨਤਾ ਨੂੰ ਦਿੱਤੀਆਂ ਜਾ ਰਹੀਆਂ, ਕਿਸ ਤਰ੍ਹਾਂ ਦੇ?
ਸਾਨੂੰ ਹੋਰ ਤਾਂ ਕਿਸੇ ਸਰਕਾਰ ਵੱਲੋਂ ਉਮੀਦ ਨਹੀਂ ਹੈਗੀ ਵੀ, ਪਰ ਹਾਂਜੀ ਇੱਧਰੋਂ ਉਮੀਦ ਹੈਗੀ ਆ ਗੁਰਦਿਆਲ ਸਿੰਘ ਜੀ ਹੁਣਾਂ ਵੱਲੋਂ ਅਤੇ ਅਭੀ ਸ਼ਾਹ ਹੁਣਾਂ ਵੱਲੋਂ, ਕਿਉਂਕਿ ਇਹਨਾਂ ਨੇ ਸਾਡੀ ਲੋਕਡਾਊਨ ਵਿੱਚ ਵੀ ਕਾਫੀ ਮਦਦ ਕੀਤੀ ਆ ਅਤੇ ਅਗਾਂਹ ਵੀ ਕਰਦੇ ਰਹੇ ਆ ਅਤੇ ਹੁਣ ਵੀ ਕਰਨਗੇ। ਸਾਨੂੰ ਆਸ ਹੈਗੀ ਹੈ ਕਿ ਅੱਜ ਵੀ ਜਿਹੜੇ ਫਾਰਮ ਭਰਦੇ ਪਏ ਆ, ਇਹ ਸਾਨੂੰ ਸਫਲਤਾ ਜ਼ਰੂਰ ਮਿਲੂਗੀ ਇਹਨਾਂ ਫਾਰਮਾਂ 'ਚੋਂ।
ਤੇ ਜਿਹੜੀਆਂ ਸਰਕਾਰ ਵੱਲੋਂ ਸੁਵਿਧਾਵਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ, ਉਹ ਤੁਹਾਨੂੰ ਮਿਲ ਰਹੀਆਂ ਜਾਂ ਕੋਈ ਉਹਨਾਂ 'ਚ ਕੋਤਾਹੀ ਦਿੱਤੀ ਜਾ ਰਹੀ?
ਨਹੀਂ, ਉੱਧਰੋਂ ਸਾਨੂੰ ਕੋਈ ਸਹੂਲਤ ਨਹੀਂ ਮਿਲੀ ਵੀ। ਸਾਨੂੰ ਜੋ ਕੋਈ ਸਹੂਲਤ ਮਿਲੀ ਆ ਇੱਧਰੋਂ ਜ਼ਰੂਰ ਮਿਲੀ, ਇਹਨਾਂ ਨੇ ਪੂਰੀ ਫੁੱਲ ਹੈਲਪ ਕੀਤੀ ਸਾਡੀ।
ਸੋ ਇਹ ਸੀ ਹੈਂਡੀਕੈਪ ਪਰਿਵਾਰ, ਜਿਨ੍ਹਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀ ਅ, ਸਰਕਾਰ ਵੱਲੋਂ ਸੁਵਿਧਾਵਾਂ ਉਹ ਕਈ ਵਾਰੀ ਨਹੀਂ ਦਿੱਤੀਆਂ ਜਾਂਦੀਆਂ। ਸੋ ਅ, ਤੇ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਸ ਚੀਜ਼ਾਂ ਵੱਲ ਬਹੁਤ ਜ਼ਿਆਦਾ ਧਿਆਨ ਦਿੱਤਾ ਜਾਵੇ ਕਿ ਜਿਹੜਾ ਹੈਂਡੀਕੈਪ ਨੇ ਉਹਨਾਂ ਨੂੰ ਤਾਂ ਜਿਹੜੀਆਂ ਸਰਕਾਰੀ ਸਹੂਲਤਾਂ ਉਹ ਖਾਸ ਕਰਕੇ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ। ਤੇ ਇੱਥੇ ਕੁਝ ਹੈਂਡੀਕੈਪ ਪਰਿਵਾਰ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ ਸਰ, ਜਿਹੜਾ ਤੁਹਾਡਾ ਅ, ਜਿਹੜਾ ਆਧਾਰ ਕਾਰਡ ਜਾਂ ਆਪਣਾ ਜਿਹੜਾ ਰਾਸ਼ਨ ਕਾਰਡ ਹੈ ਉਹ ਬਣਾ ਦਿੱਤਾ ਗਿਆ ਜਾਂ ਫਿਰ ਕੋਈ ਤੁਹਾਡਾ ਕੋਈ ਕੰਮ ਰਹਿਣ ਵਾਲਾ ਤਾਂ ਨਹੀਂ ਹੈ?
ਭਾਜੀ, ਮੇਰਾ ਰਾਸ਼ਨ ਕਾਰਡ ਵੀ ਮੇਰਾ ਭਾਜੀ ਉਹਨਾਂ ਨੇ ਬਣਾ ਕੇ ਦਿੱਤਾ ਜੇ, ਪਿਲਸਨ ਵੀ ਇਹਨਾਂ ਨੇ ਬਣਾ ਕੇ ਮੈਨੂੰ ਦਿੱਤੀ ਏ, ਅਤੇ ਬਾਕੀ ਜਿਹੜੀ ਆ ਆਹ ਰਾਸ਼ਨ ਕਾਰਡ ਅਤੇ ਆਧਾਰ ਕਾਰਡ ਵਗੈਰਾ ਸਾਰਾ ਇਹਨਾਂ ਨੇ ਮੈਨੂੰ ਬਣਾ ਕੇ ਦਿੱਤਾ ਜੀ।
ਤੇ ਕੋਈ ਜਿਹੜੇ ਮਤਲਬ ਕਿ ਜਿਹੜੀਆਂ ਕੋਈ ਸਰਕਾਰ ਦੀਆਂ ਸੁਵਿਧਾਵਾਂ ਕੋਈ ਇਹੋ ਜਿਹੀਆਂ ਤਾਂ ਨਹੀਂ ਹੈ ਜਿਹੜੀਆਂ ਤੁਹਾਨੂੰ ਅੱਜ ਦੀ ਡੇਟ 'ਚ ਨਹੀਂ ਮਿਲ ਰਹੀਆਂ?
ਰਾਸ਼ਨ ਕਾਰਡ ਅਤੇ ਨਾਮ ਕੀ, ਬਾਕੀ ਹੁਣ ਰਸੋਈ ਖਰਚਾ ਜੇ ਹੁਣ ਭਾਜੀ ਉਹਨਾਂ ਨੂੰ ਕਿਹਾ ਵਾ, ਇਹ ਕਹਿੰਦੇ ਕਰਵਾ ਲਵਾ ਦਿੰਦੇ।
ਜੀ। ਤੇ ਸਰ, ਅ, ਜਿਹੜਾ ਮਤਲਬ ਕਿ ਤੁਹਾਡਾ ਪਰਿਵਾਰ 'ਚ ਕੋਈ ਅ, ਹੋਰ ਵੀ ਇਸ ਤਰ੍ਹਾਂ ਕੇ?
ਹਾਂਜੀ, ਮੇਰੀ ਘਰ ਦੀ ਵੀ ਆ ਅਤੇ ਮੇਰਾ ਸਾਲਾ ਵੀ ਲਾਗੇ ਰਹਿੰਦਾ, ਉਹ ਵੀ ਹੈਂਡੀਕੈਪ ਆ, ਨੱਬੇ ਪਰਸੈਂਟ ਹੀ ਅਸੀਂ ਤਿੰਨੇ।
ਠੀਕ ਹੈ ਜੀ।
ਹਾਂਜੀ।
ਤੇ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਇਸ ਤਰ੍ਹਾਂ ਹੀ ਜਿਹੜੀਆਂ ਸੁਵਿਧਾਵਾਂ ਜਨਤਾ ਨੂੰ ਤੁਹਾਡੇ ਵੱਲੋਂ ਦਵਾ- ਦਵਾਈਆਂ ਜਾਣਗੀਆਂ?
ਅਸੀਂ ਬੇਨਤੀ ਕਰਦੇ ਹਾਂ ਸਰ ਪੰਜਾਬ ਸਰਕਾਰ ਨੂੰ, ਡੀ ਸੀ ਸਾਹਿਬ ਦੇ ਮਾਧਿਅਮ ਰਾਹੀਂ ਇਹਨਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦਿੱਤੀਆਂ ਜਾਣ, ਜੋ ਇਹ ਪਰਿਵਾਰ ਇਹਨਾਂ ਦਾ ਕੋਈ ਬੱਚਾ ਵਾ ਉਹਦਾ ਇਹ ਪਾਲਣ ਪੋਸ਼ਣ ਚੰਗੀ ਤਰ੍ਹਾਂ ਕਰ ਸਕਣ ਤੇ ਉਹਨੂੰ ਪੜ੍ਹਾ ਲਿਖਾ ਸਕਣ। ਤੇ ਨਾਲ ਹੀ ਹੋਰ ਵੀ ਜਿਹੜੀਆਂ ਸਮਾਜਿਕ ਜਥੇਬੰਦੀਆਂ ਮਦਦ ਕਰਦੀਆਂ ਇਹੋ ਜਿਹੇ ਪਰਿਵਾਰਾਂ ਦੀ, ਵੱਧ ਕੇ ਅੱਗੇ ਆਉਣ। ਜਿਸ ਤਰ੍ਹਾਂ ਇਹਨਾਂ ਬੱਚੇ ਦੀ ਪੜ੍ਹਾਈ ਹੈਗੀ, ਹੋਰ ਖਰਚੇ ਹੈਗੇ, ਇਹ ਵੀਰ ਦਰਬਾਰ ਸਾਹਿਬ ਜਾਂਦਾ, ਰੰਬਾਲ ਤੇ ਕੈਨੀਆਂ ਵੇਚਦਾ ਵਾ, ਫਿਰ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਵਾ, ਸਾਰੀ ਸਾਰੀ ਰਾਤ ਉੱਥੇ ਜਾਗਦਾ। ਮਿਸਿਸ ਤੇ ਇਹਨਾਂ ਦੀ ਵਿਚਾਰੀ ਮੰਜੇ ਦੇ ਉੱਤੇ ਹੀ ਇਸ ਤਰ੍ਹਾਂ ਟੇਢੇ ਹੋ ਕੇ ਤੇ ਫੁਲਕਾ ਪਾਣੀ ਲਾਉਂਦੀ ਹੈਗੀ, ਕਿਉਂਕਿ ਲੱਤਾਂ ਤੁਰ ਹੀ ਨਹੀਂ ਸਕਦੀਆਂ, ਧੂ ਧੂ ਕੇ ਲੱਤਾਂ ਤੁਰਦੀ ਆ। ਸਾਲਾ ਇਹਨਾਂ ਦਾ ਬਿਲਕੁਲ ਵਿਚਾਰਾ ਡੈਡ ਆ ਲੱਤਾਂ ਤੋਂ, ਤੇ ਇਹੀ ਵਿਚਾਰਾ ਸਾਰਿਆਂ ਨੂੰ ਲਾਗੇ ਫੁਲਕਾ ਪਾਣੀ ਜਿਸ ਤਰ੍ਹਾਂ ਦਰਬਾਰ ਸਾਹਿਬ ਜਾਂਦਾ ਉਹ ਤੇ ਜਲ ਵਾਲੀਆਂ ਕੈਨੀਆਂ ਰੰਬਾਲ ਵੇਚਦਾ। ਤੇ ਸਰਕਾਰਾਂ ਨੂੰ ਤੇ ਹੋਰ ਜਥੇਬੰਦੀਆਂ ਜਿਹੜੀਆਂ ਮਦਦ ਕਰਦੀਆਂ ਇਹੋ ਜਿਹੇ ਪਰਿਵਾਰਾਂ ਦੀ, ਵੱਧ ਤੋਂ ਵੱਧ ਅੱਗੇ ਆਉਣ ਤੇ ਇਹਨਾਂ ਦੀ ਮਦਦ ਕਰਨ। ਸ਼ਹੀਦ ਬਾਬਾ ਸੰਤ ਸਿੰਘ ਨਗਰ, ਗਲੀ ਨੰਬਰ ਦੋ, ਨੀਵੇਂ ਬਾਜ਼ਾਰ ਵਿਖੇ ਰਹਿੰਦੇ ਨੇ। ਕਾਕੂ ਵੀਰ ਦਾ ਨਾਮ ਆ, ਇਹਨਾਂ ਘਰ ਦੀ ਦਾ ਨਾਮ ਸੰਦੀਪ ਕੌਰ ਆ ਕੀ। ਇਹਨਾਂ ਛੋਟਾ ਜਿਹਾ ਬੱਚਾ ਵਾ ਛੇ ਕੁ ਸਾਲ ਦਾ, ਉਹਨੂੰ ਹੀ ਲਾਡ ਨਾਲ ਸਿੱਧੂ ਬੰਨੇ ਆ, ਲੇਕਿਨ ਉਹਦੀ ਵਧੀਆ ਪੜ੍ਹਾਈ ਹੋ ਸਕੇ ਜਿਹੜਾ ਕੱਲ੍ਹ ਨੂੰ ਇਹਨਾਂ ਦਾ ਸਹਾਰਾ ਬਣ ਜੇ। ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਮਦਦ ਵੱਧ ਤੋਂ ਵੱਧ ਕਰੋ, ਡੀ ਸੀ ਸਾਹਿਬ ਦੀ ਵੀ ਅੰਮ੍ਰਿਤਸਰ ਦੇ ਨੂੰ, ਤੇ ਜਿੰਨੀਆਂ ਸਮਾਜਿਕ ਜਥੇਬੰਦੀਆਂ ਵਾ ਉਹ ਵੀ ਇਹਨਾਂ ਦੀ ਮਦਦ ਕਰਨ, ਜੋ ਕਿ ਇਹਨਾਂ ਬੱਚੇ ਦਾ ਪਾਲਣ ਪੋਸ਼ਣ ਵਧੀਆ ਹੋ ਸਕੇ, ਉਹ ਕੱਲ੍ਹ ਨੂੰ ਕਿਸੇ ਚੰਗੇ ਰੁਤਬੇ 'ਤੇ ਜਾ ਕੇ ਇਹਨਾਂ ਨੂੰ ਵਧੀਆ ਸੂ ਇਹਨਾਂ ਦਾ ਸਹਾਰਾ ਬਣ ਜੇ। ਤੇ ਜਿਹੜਾ ਕਿਰਾਏ 'ਤੇ ਰਹਿ ਰਹੇ ਆ, ਕੱਲ੍ਹ ਨੂੰ ਇਹਨਾਂ ਦੀ ਜਗ੍ਹਾ ਆਪਣੀ ਬਣ ਜੇ, ਜਿਹੜਾ ਇਹਨਾਂ ਨੂੰ ਕਿਰਾਏ ਦਾ ਡਾਣਾ, ਜਿਹੜਾ ਇੱਕ ਆਸ਼ੀਆਨਾ ਇਹਨਾਂ ਦਾ ਆਪਣਾ ਹੋਵੇ, ਕੱਲ੍ਹ ਨੂੰ ਇਹ ਨਾ ਹੋਵੇ ਕਿਰਾਏ ਤੋਂ ਮਾਲਕ ਮਕਾਨ ਕੱਢ ਕੇ ਬਾਹਰ ਸਮਾਨ ਰੱਖ ਦੇਣ।
ਤੇ ਸਰ, ਜਿਹੜਾ ਅੱਜ ਆਪਣੇ ਵੱਲੋਂ ਕੈਂਪ ਲਗਾਇਆ ਗਿਆ, ਇਸ ਦੇ ਵਿੱਚ ਫੂਡ ਸਪਲਾਈ ਦਾ ਕੋਈ ਅਫਸਰ ਵੀ ਅ, ਸ਼ਿਰਕਤ ਕਰ ਰਹੇ ਨੇ?
ਨਹੀਂ ਵੀਰ ਜੀ, ਇਹਦੇ ਵਿੱਚ ਅਸੀਂ ਇਲਾਕੇ ਵੱਲੋਂ, ਆਪਣੇ ਸ਼ਡਿਊਲਡ ਕਾਸਟ ਫੈਡਰੇਸ਼ਨ ਵੱਲੋਂ ਸਮੇਂ-ਸਮੇਂ 'ਤੇ ਪ੍ਰੋਗਰਾਮ ਕਰੀਦੇ, ਇਹੋ ਜਿਹੇ ਫਾਰਮ ਭਰੀਦੇ ਹੈਗੇ। ਅਫਸਰ ਸਾਹਿਬਾਨਾਂ ਨਾਲ ਕੰਟੈਕਟ ਕਰਕੇ, ਡੀ ਐਫ ਸੀ ਸਾਹਿਬ ਨਾਲ, ਡੀ ਸੀ ਸਾਹਿਬ ਨਾਲ, ਜੇ ਕੋਈ ਪਰਿਵਾਰ ਸਿੱਧੇ ਪਹੁੰਚਾਉਣਗੇ ਫਾਰਮ ਠੀਕ ਆ, ਨਹੀਂ ਤਾਂ ਅਸੀਂ ਇਹ ਵੀ ਸੇਵਾ।
ਤੇ ਸਰ, ਜਿਹੜੇ ਅ, ਕਈ ਲੋਕਾਂ ਦੇ ਆਧਾਰ ਕਾਰਡ ਨਹੀਂ ਬਣ ਬਣ ਪਾ ਰਹੇ, ਜਿਹੜੇ ਮਤਲਬ ਕਈਆਂ ਦੇ ਜਿਹੜੇ ਰਾਸ਼ਨ ਕਾਰਡ ਨਹੀਂ ਬਣ ਬਣ ਪਾ ਰਹੇ, ਉਹ ਵੀ ਇਸੇ ਕੈਂਪ ਦੇ ਵਿੱਚ ਜੋ ਬਣ ਸਕਦੇ ਹਨ?
ਬਿਲਕੁਲ ਜੀ, ਗੁਰਦਿਆਲ ਜੀ ਬਿਲਕੁਲ ਆਪਣੀ ਪੂਰੀ ਵਾਹ ਲਾ ਰਹੇ ਨੇ, ਪੂਰੀ ਕੋਸ਼ਿਸ਼ ਕਰ ਰਹੇ ਨੇ ਵੀ ਇਸ ਨੂੰ ਗਰੀਬਾਂ ਦੇ ਜਿਹੜੇ ਲੁੱਟ ਖਸੁੱਟ ਹੁੰਦੀ ਬਾਹਰ ਉਹ ਨਾ ਹੋਵੇ। ਤੇ ਇੱਥੇ ਸਮਾਜ ਸੇਵਾ ਦੇ ਤੌਰ ਤੇ ਆਲ ਇੰਡੀਆ ਸ਼ਡਿਊਲਡ ਕਾਸਟ ਫੈਡਰੇਸ਼ਨ ਵੱਲੋਂ ਗੁਰਦਿਆਲ ਜੀ ਪੰਜਾਬ ਪ੍ਰਧਾਨ ਨੇ ਤੇ ਪੂਰੀ ਵਾਹ ਲਾ ਕੇ ਪੂਰੇ ਤਨਦੇਹੀ ਨਾਲ ਇਹ ਕੰਮ ਕਰ ਰਹੇ ਨੇ।
ਗੁਰਦਿਆਲ ਜੀ, ਇੱਕ ਚੀਜ਼ ਪੁੱਛਣਾ ਚਾਹਾਂਗੇ, ਜਿਸ ਤਰ੍ਹਾਂ ਅੰਗਹੀਣ ਜਿਹੜੇ ਇੱਥੇ ਵਿਅਕਤੀ ਕੁਝ ਵੇਖੇ ਗਏ ਨੇ, ਔਰਤਾਂ ਵੀ ਆਈਆਂ ਨੇ, ਤੇ ਸਰ ਉਹਨਾਂ ਦੇ ਵੀ ਜਿਹੜੀ ਪੈਨਸ਼ਨ ਵਗੈਰਾ ਲਗਾਈ ਜਾਏਗੀ?
ਨਹੀਂ ਜੀ, ਇਹਦੇ ਵਿੱਚ ਤਾਂ ਨਹੀਂ, ਵੇਖੋ ਸਟੈਪ ਬਾਈ ਸਟੈਪ ਸਾਰੇ ਕੰਮ ਚੱਲਦੇ ਹੈਗੇ, ਕਿਉਂਕਿ ਪ੍ਰੋਸੀਜਰ ਦੇ ਨਾਲ ਅਸੀਂ ਹੌਲੀ ਹੌਲੀ ਅਫਸਰਾਂ ਨਾਲ ਰਾਬਤਾ ਕਾਇਮ ਕਰਕੇ ਡਿਪਾਰਟਮੈਂਟ ਦਿਆਂ ਨਾਲ ਤੇ ਜਿਹੜੀ ਯੋਜਨਾ ਵਾ ਉਹਨੂੰ ਜਨਤਾ ਤੱਕ ਪਹੁੰਚਾਈਦਾ ਵਾ, ਜੋ ਉਹ ਪਰਿਵਾਰ ਇਸ ਯੋਜਨਾ ਦੀ ਲਾਭ ਲੈ ਸਕਣ।
ਤੇ ਸਾਡੀ ਟੀਮ ਹਰ ਵਕਤ ਫ੍ਰੀ ਸੇਵਾ ਕਰਦੀ ਹੈਗੀ। ਕਿਸੇ ਕੋਲ ਕੋਈ ਪੈਸਾ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ, ਜਿੰਨੀ ਜੋਗੇ ਹੈਗੇ ਇੱਕ ਸਮਾਜ ਸੇਵਾ ਦੇ ਕੰਮ ਕਰਦੇ ਰਹੀਦਾ ਵਾ। ਠੀਕ ਹੈ ਜੀ। ਪਿਛਲੇ ਦਿਨੀ ਕੁਝ ਹੋਰ ਵੀ ਜਿਸ ਤਰ੍ਹਾਂ ਸਾਡੇ ਬਾਬਾ ਜੀਵਨ ਸਿੰਘ ਜੀ ਦੇ ਗੇਟ ਸੀਗੇ, ਉਹਨਾਂ ਕੰਮ ਅੜਿਆ ਸੀ, ਸੰਗਤਾਂ ਨੇ ਸਾਰਿਆਂ ਨੇ ਬਿਨਾਂ ਕਿਸੇ ਭੇਦਭਾਵ ਤੋਂ ਜਾ ਕੇ ਉੱਥੇ ਇੱਕ ਮੁਜ਼ਾਹਰਾ ਕੀਤਾ, ਜੋ ਅੱਜ ਗੇਟ ਦੇ ਗੁੰਮਟ ਵੀ ਲੱਗੇ ਆ, ਉਹ ਥੋੜ੍ਹਾ ਕੰਮ ਉਹਦਾ ਰਹਿ ਗਿਆ ਵਾ ਪੇਂਟ ਵਾਲਾ। ਜਿਸ ਦਿਨ ਉਹ ਤਿਆਰ ਹੋ ਜਾਏਗਾ ਕੰਪਲੀਟ, ਸੰਗਤਾਂ ਦੇ ਹਵਾਲੇ ਕੀਤਾ ਜਾਏਗਾ ਪ੍ਰਸ਼ਾਸਨ ਵੱਲੋਂ। ਪ੍ਰਸ਼ਾਸਨ ਦਾ ਧੰਨਵਾਦ ਵੀ ਕਰਾਂਗੇ ਔਰ ਅੱਜ ਵੀ ਕਰਦੇ ਜਿਨ੍ਹਾਂ ਨੇ ਸਾਡਾ ਸਹਿਯੋਗ ਕੀਤਾ ਤੇ ਨਾਲ ਸੰਗਤਾਂ ਦਾ।
ਤੇ ਗੁਰਦਿਆਲ ਜੀ, ਜਿਸ ਤਰ੍ਹਾਂ ਅੱਗੇ ਵੀ ਦੇਖਿਆ ਜਾਂਦਾ ਹੈ ਕਿ ਜਿਸ ਤਰ੍ਹਾਂ ਤੁਸੀਂ ਕੋਈ ਵੀ ਜਿਹੜਾ ਸਮਾਜ ਸੇਵਾ ਦਾ ਕੰਮ ਹੁੰਦਾ ਜਾਂ ਇਲਾਕੇ ਦਾ ਕੋਈ ਕੰਮ ਹੋਣ ਵਾਲਾ ਹੁੰਦਾ, ਉੱਥੇ ਪਹਿਲ ਦੇ ਆਧਾਰ ਤੇ ਤੁਸੀਂ ਅੱਗੇ ਆਉਂਦੇ ਹੋ, ਤੇ ਜਨਤਾ ਤੋਂ ਕੀ ਜਨਤਾ ਨੂੰ ਕੀ ਅਪੀਲ ਕਰਦੇ ਹੋ ਤੁਸੀਂ?
ਜਨਤਾ ਨੂੰ ਇਹੋ ਅਪੀਲ ਕਰਦੇ ਹਾਂ ਕਿ ਤੁਸੀਂ ਜਾਗਰਤ ਹੋ ਆਪਣੇ ਹੱਕਾਂ ਵਾਸਤੇ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਨੇ ਸਾਨੂੰ ਸੰਵਿਧਾਨ ਦੇ ਵਿੱਚ ਅਧਿਕਾਰ ਦਿੱਤੇ ਨੇ ਆਰਟੀਕਲ ਉੱਨੀ ਦੇ। ਜੇ ਕੋਈ ਸਾਡੀ ਸਮੱਸਿਆ ਹੱਲ ਨਹੀਂ ਹੁੰਦਾ ਤਾਂ ਅਸੀਂ ਧਰਨਾ ਪ੍ਰਦਰਸ਼ਨ ਕਰ ਸਕਦੇ ਹਾਂ, ਉਹ ਸਾਨੂੰ ਅਧਿਕਾਰ ਆ। ਕੋਈ ਪ੍ਰਸ਼ਾਸਨ ਸਾਨੂੰ ਉਹ ਤੋਂ ਨਹੀਂ ਰੋਕ ਸਕਦਾ। ਜੇ ਰੋਕਦਾ ਵਾ ਤੇ ਸੰਵਿਧਾਨ ਦੇ ਮੁਤਾਬਕ ਫਿਰ ਅਸੀਂ ਵੀ ਉਹਨਾਂ ਨੂੰ ਉਹਦਾ ਮੂੰਹ ਤੋੜ ਜਵਾਬ ਦੇ ਸਕਦੇ ਹਾਂਗੇ।
ਇਹ ਸੀ all India scheduled caste foundation ਦੇ ਪ੍ਰਧਾਨ ਗੁਰਦਿਆਲ ਸਿੰਘ ਕਲਿਆਣ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜਨਤਾ ਨੂੰ ਜਿਹੜਾ ਜਾਗਰੂਕ ਵੀ ਕੀਤਾ ਜਾ ਰਿਹਾ, ਜਿਹੜੀਆਂ ਸਕੀਮਾਂ ਤੋਂ ਉਹ ਵਾਂਝੇ ਨਾ ਰਹਿ ਸਕਣ ਤੇ ਸਰਕਾਰ ਦੀਆਂ ਸਕੀਮਾਂ ਦਾ ਉਹਨਾਂ ਨੂੰ ਲਾਭ ਮਿਲ ਸਕੇ। ਇਸੇ ਦੇ ਨਾਲ ਹੀ ਚਾਹਾਂਗੇ ਇਜਾਜ਼ਤ। ਕੈਮਰਾਮੈਨ ਸਾਹਿਬ ਸਿੰਘ ਦੇ ਨਾਲ ਅਮਨਦੀਪ ਸਿੰਘ ਮੱਲੀ, the time T V India, Amritsar.